ਸਬ ਡਿਵੀਜ਼ਨ ਫਿਲੌਰ ਵਿਖੇ ਨਵ ਨਿਯੁਕਤ ਆਏ ਡੀਐਸਪੀ ਭਰਤ ਮਸੀਹ ਵੱਲੋਂ ਥਾਣਾ ਗੁਰਾਇਆ ਵਿਖੇ ਪੱਤਰਕਾਰ ਵਾਰਤਾ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਭਰਤ ਮਸੀਹ ਨੇ ਦੱਸਿਆ ਕਿ ਅਠਾਰਾਂ ਸਾਲਾਂ ਬਾਅਦ ਉਹ ਡੀਐਸਪੀ ਪ੍ਰਮੋਟ ਹੋ ਕੇ ਬਤੌਰ ਸਬ ਡਿਵੀਜ਼ਨ ਫਿਲੌਰ ਵਿੱਚ ਆਏ ਨੇ। ਇਸ ਤੋਂ ਪਹਿਲਾਂ ਥਾਣਾ ਗੁਰਾਇਆਂ ਦੀ ਚੌਂਕੀ ਧੁਲੇਤਾ ਵਿੱਚ ਉਹ ਚੌਂਕੀ ਇੰਚਾਰਜ ਰਹਿ ਚੁੱਕੇ ਨੇ ਤੇ ਇਲਾਕੇ ਨੂੰ ਭਲੀ ਭਾਂਤੀ ਜਾਣਦੇ ਹਨ। ਉਨ੍ਹਾਂ ਕਿਹਾ ਕਿ ਮਾੜੇ ਅਨਸਰਾਂ ਉੱਪਰ ਨਕੇਲ ਕੱਸਣਾ, ਨਸ਼ੇ ਦੇ ਕਾਰੋਬਾਰ ਨੂੰ ਬੰਦ ਕਰਨਾ ਉਹਨਾਂ ਦੀ ਪ੍ਰਮੁੱਖਤਾ ਹੈ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਵੇ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਜਿਹੜਾ ਅ, ਚੱਲ ਰਹੀ ਹੈ ਪਹਿਲਾਂ ਇਹ ਮੁਹਿੰਮ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਜਿਹੜੀ ਸੀਐਮ ਸਾਹਿਬ ਦਾ ਜਿਹੜਾ ਪਹਿਲਾ ਸੁਪਨਾ ਵਾ ਵੀ ਜਿਹੜਾ ਰੰਗਲਾ ਪੰਜਾਬ ਜਿਹੜਾ ਵਾਪਸ ਆਉਣਾ ਚਾਹੀਦਾ, ਉਹਦੇ ਵਿੱਚ ਅਸੀਂ ਜਿਹੜੀ ਪਹਿਲਾਂ ਵੀ ਪੁਲਿਸ ਨੇ ਕਾਫੀ ਵਧੀਆ ਵਰਕ ਕੀਤਾ ਸਬ ਡਿਵੀਜ਼ਨ ਦੀ ਨੇ। ਜਿਹੜਾ ਕੋਈ ਰਹਿ ਗਿਆ ਵਾ ਜਾਂ ਜਿਹੜੀ ਕੋਈ ਕਮੀ ਪੇਸ਼ੀ, ਉਹਨੂੰ ਅਸੀਂ ਪੂਰਾ ਕਰਕੇ ਇਸ ਜਿਹੜੇ ਸੁਪਨੇ ਨੂੰ ਆਪਾਂ ਪੂਰਾ ਕਰਾਂਗੇ ਹਰ ਹਾਲਤ ਦੇ ਵਿੱਚ। ਦੂਸਰਾ ਹੈਗਾ ਜਿਹੜੀ ਉਹ ਕਾਨੂੰਨ ਦਾ ਰਾਜ ਰਹੇਗਾ, ਲਾਲੈਸਨੈਸ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਕਿਸੇ ਕੀਮਤ ਤੇ।
ਸਰ, ਅ, ਅਠਾਰਾਂ ਸਾਲ ਬਾਅਦ ਮੌਕਾ ਮਿਲਿਆ ਜੀ ਦੁਬਾਰਾ ਸਬ ਡਿਵੀਜ਼ਨ ਦੇ ਵਿੱਚ ਆਉਣ ਦਾ।
ਹਾਂਜੀ।
ਭਲੀ ਭਾਂਤੀ ਜਾਣੂ ਹੈ ਜੀ ਤੁਸੀਂ ਏਰੀਆ ਨਾਲ ਵੀ, ਕਿਹੋ ਜਿਹਾ ਮੈਸੇਜ ਜੀ ਮਾੜੇ ਅਨਸਰਾਂ ਨੂੰ?
ਦੇਖੋ, ਅ, ਬਹੁਤ ਲੋਕ ਜਾਣਦੇ ਆ ਵੀ ਜਿਸ ਟਾਈਮ ਤੇ ਅਸੀਂ ਮੈਂ ਇੱਥੇ ਇੰਚਾਰਜ ਰਿਹਾ ਵਾਂ, ਉਸ ਟਾਈਮ ਅਸੀਂ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਸੀ ਉਹਨਾਂ ਨੂੰ ਪੂਰੀ ਨੱਥ ਪਾ ਕੇ ਰੱਖੀ, ਤੇ ਹੁਣ ਵੀ ਮੇਰਾ ਮੈਸੇਜ ਇਹੋ ਹੀ ਆ ਉਹਨਾਂ ਨੂੰ ਵੀ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਉਹ ਇਹ ਏਰੀਆ ਛੱਡ ਦੇਣ, ਸਬ ਡਿਵੀਜ਼ਨ ਛੱਡ ਦੇਣ, ਮਾੜੇ ਕੰਮ ਛੱਡ ਦੇਣ, ਮੇਨ ਸਟ੍ਰੀਮ ਵਿੱਚ ਆ ਜਾਣ, ਅਦਰਵਾਈਜ਼ ਫਿਰ ਹਾਲ ਉਹਨਾਂ ਦਾ ਬਹੁਤ ਬੁਰਾ ਹੋਏਗਾ, ਸਖਤ ਸਜ਼ਾਵਾਂ ਮਿਲਣਗੀਆਂ।
ਸਰ, ਇਲੈਕਸ਼ਨ ਹੈਗੀ ਹੈ ਜੀ, ਇਲੈਕਸ਼ਨ ਨੂੰ ਲੈ ਕੇ ਅ, ਅਸਲਾ ਤਸਕਰਾਂ ਲਈ ਕੋਈ ਮੈਸੇਜ?
ਜਿਹੜਾ ਇਲੈਕਸ਼ਨ ਦੇ ਬਾਰੇ ਵਿੱਚ ਹੈਗਾ, ਜਿਹੜਾ ਅਸਲਾ ਹੈਗਾ ਉਹ ਤੇ ਮੈਂ ਜਿਹੜੀ ਆ ਉਹ ਡਿਪੋਜ਼ਿਟ ਕਰਨ ਵਾਸਤੇ ਜਿਹੜੀ ਡਾਇਰੈਕਸ਼ਨ ਸਾਨੂੰ ਜਿਹੜੀ ਆ ਸ਼ਾਮ ਤੱਕ ਮਿਲ ਜਾਣੀ ਵੀ ਕਿੱਥੇ ਕਿਹੜੇ ਕਿਹੜੇ ਬੰਦੇ ਦਾ ਆਪਾਂ ਅਸਲਾ ਐਗਜ਼ੈਂਪਟ ਕਰਨਾ ਤੇ ਕਿੰਨਾ ਕਿੰਨਾ ਨੇ ਡਿਪੋਜ਼ਿਟ ਕਰਨਾ, ਕਿੰਨਾ ਕਰਨਾ, ਉਹ ਅਸੀਂ ਸੈਪਰੇਟ ਤੌਰ ਤੇ ਵੀ ਜਿਹੜੀ ਇੱਕ ਆਪਾਂ ਜਾਰੀ ਕਰ ਦੇਵਾਂਗੇ।
ਸਰ, ਨੰਬਰ ਆਪਣਾ ਇਸ਼ੂ ਕਰ ਦਿਓ ਜੀ।
ਹਾਂ, ਮੇਰਾ ਨੰਬਰ ਅ, ਜਿਹੜਾ ਨੋਟ ਕਰ ਲਓ, ਨੌਂ ਅੱਠ ਇੱਕ ਚਾਰ ਅੱਠ ਸੱਤ ਸੱਤ ਜ਼ੀਰੋ ਜ਼ੀਰੋ ਇੱਕ, ਅਠਾਨਵੇਂ ਇੱਕ ਅਠਤਾਲੀ ਸਤੱਤਰ ਜ਼ੀਰੋ ਜ਼ੀਰੋ ਇੱਕ ਆ। ਅਗਰ ਕਿਸੇ ਨੂੰ ਕੋਈ ਜ਼ਰੂਰਤ ਆ ਤਾਂ ਸਿੱਧਾ ਮੇਰੇ ਨੰਬਰ ਤੇ ਸੰਪਰਕ ਕਰ ਸਕਦਾ। ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਸਰਕਾਰੀ ਨੰਬਰ ਉਹ ਵੀ ਬਹੁਤ ਜਲਦੀ ਅਸੀਂ ਜਿਹੜਾ ਐਕਟੀਵੇਟ ਕਰ ਦਿਆਂਗੇ।
ਸਬ ਡਿਵੀਜ਼ਨ ਫਿਲੌਰ ਵਿਖੇ ਨਵ ਨਿਯੁਕਤ ਆਏ ਡੀਐਸਪੀ ਭਰਤ ਮਸੀਹ ਵੱਲੋਂ ਥਾਣਾ ਗੁਰਾਇਆ ਵਿਖੇ ਪੱਤਰਕਾਰ ਵਾਰਤਾ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਭਰਤ ਮਸੀਹ ਨੇ ਦੱਸਿਆ ਕਿ ਅਠਾਰਾਂ ਸਾਲਾਂ ਬਾਅਦ ਉਹ ਡੀਐਸਪੀ ਪ੍ਰਮੋਟ ਹੋ ਕੇ ਬਤੌਰ ਸਬ ਡਿਵੀਜ਼ਨ ਫਿਲੌਰ ਵਿੱਚ ਆਏ ਨੇ। ਇਸ ਤੋਂ ਪਹਿਲਾਂ ਥਾਣਾ ਗੁਰਾਇਆਂ ਦੀ ਚੌਂਕੀ ਧੁਲੇਤਾ ਵਿੱਚ ਉਹ ਚੌਂਕੀ ਇੰਚਾਰਜ ਰਹਿ ਚੁੱਕੇ ਨੇ ਤੇ ਇਲਾਕੇ ਨੂੰ ਭਲੀ ਭਾਂਤੀ ਜਾਣਦੇ ਹਨ। ਉਨ੍ਹਾਂ ਕਿਹਾ ਕਿ ਮਾੜੇ ਅਨਸਰਾਂ ਉੱਪਰ ਨਕੇਲ ਕੱਸਣਾ, ਨਸ਼ੇ ਦੇ ਕਾਰੋਬਾਰ ਨੂੰ ਬੰਦ ਕਰਨਾ ਉਹਨਾਂ ਦੀ ਪ੍ਰਮੁੱਖਤਾ ਹੈ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਵੇ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।